ਦੋਸਤੋ, ਸਾਡੀ ਅੱਜ ਦੀ ਕਹਾਣੀ ਦੀ ਸ਼ੁਰੂਆਤ ਅਸੀਂ ਕਬੀਰ ਸਾਹਿਬ ਦੇ ਇੱਕ ਦੋਹੇ ਤੋਂ ਕਰਾਂਗੇ। ਬੁਰਾ ਜੋ ਢੂੰਡਣ ਮੈਂ ਚਲਾ, ਬੁਰਾ ਨਾ ਮਿਲਿਓ ਕੋਏ, ਮਨ ਢੂੰਡਾ ਜੋ ਆਪਣਾ, ਮੁਝਸੇ ਬੁਰਾ ਨਾ ਕੋਏ। ਦੋਸਤੋ, ਸਾਡੀ ਅੱਜ ਦੀ ਕਹਾਣੀ ਵੀ ਸਾਡੇ ਆਪਣੇ ਗੁਣ ਲੱਭਣ ਦੇ ਬਾਰੇ ਹੈ। ਇੱਕ ਸ਼ਹਿਰ 'ਚ ਇੱਕ ਨਵੀਂ ਦੁਕਾਨ ਖੁੱਲ੍ਹੀ, ਜਿੱਥੇ ਕੋਈ ਵੀ ਨੌਜਵਾਨ ਜਾ ਕੇ ਆਪਣੇ ਲਈ ਇੱਕ ਯੋਗ ਪਤਨੀ ਲੱਭ ਸਕਦਾ ਸੀ। ਇੱਕ ਨੌਜਵਾਨ ਉਸ ਦੁਕਾਨ ਤੇ ਪਹੁੰਚਿਆ। ਦੁਕਾਨ ਦੇ ਅੰਦਰ ਉਸ ਨੂੰ ਦੋ ਦਰਵਾਜ਼ੇ ਮਿਲੇ। ਇੱਕ ਤੇ ਲਿਖਿਆ ਸੀ ਜਵਾਨ ਪਤਨੀ ਤੇ ਦੂਜੇ ਤੇ ਲਿਖਿਆ ਸੀ ਜ਼ਿਆਦਾ ਉਮਰ ਵਾਲੀ ਪਤਨੀ। ਨੌਜਵਾਨ ਨੇ ਪਹਿਲੇ ਦਰਵਾਜ਼ੇ ਨੂੰ ਧੱਕਾ ਮਾਰਿਆ ਤੇ ਅੰਦਰ ਪਹੁੰਚਿਆ। ਅੰਦਰ ਫੇਰ ਦੋ ਦਰਵਾਜ਼ੇ ਮਿਲੇ, ਪਤਨੀ ਵਗੈਰਾ ਕੁਝ ਵੀ ਨਾ ਮਿਲੀ। ਫੇਰ ਦੋ ਦਰਵਾਜ਼ੇ, ਪਹਿਲੇ ਤੇ ਲਿਖਿਆ ਸੀ ਸੋਹਣੀ, ਦੂਜੇ ਤੇ ਲਿਖਿਆ ਸੀ ਸਧਾਰਨ। ਜਵਾਨ ਫੇਰ ਪਹਿਲੇ ਦਰਵਾਜ਼ੇ 'ਚ ਦਾਖਲ ਹੋਇਆ। ਨਾ ਕੋਈ ਸੋਹਣੀ ਸੀ ਉੱਥੇ ਤੇ ਨਾ ਹੀ ਸਧਾਰਨ। ਸਾਹਮਣੇ ਫੇਰ ਦੋ ਦਰਵਾਜ਼ੇ ਸੀ, ਜਿਨ੍ਹਾਂ ਤੇ ਲਿਖਿਆ ਸੀ ਚੰਗਾ ਭੋਜਨ ਬਣਾਉਣ ਵਾਲੀ ਅਤੇ ਭੋਜਨ ਨਾ ਬਣਾਉਣ ਵਾਲੀ। ਜਵਾਨ ਨੇ ਫੇਰ ਪਹਿਲਾ ਦਰਵਾਜ਼ਾ ਚੁਣਿਆ। ਸੁਭਾਵਿਕ ਸੀ, ਅਸੀਂ ਵੀ ਇਹੀ ਕਰਦੇ। ਸਾਹਮਣੇ ਫਿਰ ਦੋ ਦਰਵਾਜ਼ੇ, ਜਿਨ੍ਹਾਂ ਤੇ ਲਿਖਿਆ ਸੀ ਚੰਗਾ ਗਾਉਣ ਵਾਲੀ ਤੇ ਨਾ ਗਾਉਣ ਵਾਲੀ। ਜਵਾਨ ਨੇ ਫੇਰ ਪਹਿਲੇ ਦੁਆਰ ਦਾ ਸਹਾਰਾ ਲਿਆ। ਇਸ ਵਾਰ ਫੇਰ ਦੋ ਦਰਵਾਜ਼ੇ, ਲਿਖਿਆ ਸੀ ਦਾਜ ਲਿਆਉਣ ਵਾਲੀ, ਦਾਜ ਨਾ ਲਿਆਉਣ ਵਾਲੀ। ਜਵਾਨ ਨੇ ਇਸ ਵਾਰ ਵੀ ਪਹਿਲਾ ਦਰਵਾਜ਼ਾ ਚੁਣਿਆ। ਠੀਕ ਹਿਸਾਬ ਨਾਲ ਚੱਲਿਆ, ਗਣਿਤ ਨਾਲ ਚੱਲਿਆ, ਸਮਝਦਾਰੀ ਨਾਲ ਚੱਲਿਆ, ਪਰ ਇਸ ਵਾਰ ਉਸ ਦੇ ਅੱਗੇ ਇੱਕ ਸ਼ੀਸ਼ਾ ਲੱਗਿਆ ਸੀ ਤੇ ਉਸ ਤੇ ਲਿਖਿਆ ਸੀ, ਤੁਸੀਂ ਬਹੁਤ ਜ਼ਿਆਦਾ ਗੁਣਾਂ ਦੇ ਚਾਹਵਾਨ ਹੋ, ਸਮਾਂ ਆ ਗਿਆ ਹੈ, ਇੱਕ ਵਾਰ ਆਪਣਾ ਚਿਹਰਾ ਵੀ ਦੇਖ ਲਓ। ਅਜਿਹੀ ਹੀ ਜ਼ਿੰਦਗੀ ਹੈ, ਚਾਅ ਚਾਅ ਚਾਅ, ਦਰਵਾਜ਼ਿਆਂ ਦੀ ਟਟੋਲ, ਭੁੱਲ ਹੀ ਗਏ ਆਪਣਾ ਚਿਹਰਾ ਦੇਖਣਾ, ਭੁੱਲ ਹੀ ਗਏ। ਜਿਸ ਨੇ ਆਪਣਾ ਚਿਹਰਾ ਦੇਖਿਆ ਉਸ ਦੀ ਚਾਹ ਗਿਰੀ। ਜੋ ਚਾਹ ਚੱਲਿਆ ਉਹ ਹੌਲੀ-ਹੌਲੀ ਆਪਣਾ ਚਿਹਰਾ ਦੇਖਣਾ ਹੀ ਭੁੱਲ ਗਿਆ। ਜਿਸ ਨੇ ਚਾਹ ਦਾ ਸਹਾਰਾ ਫੜ ਲਿਆ ਉਸ ਨੂੰ ਇੱਕ ਚਾਹ ਦੂਜੀ ਤੇ ਲੈ ਗਈ। ਹਰ ਦਰਵਾਜ਼ਾ ਦੋ ਦਰਵਾਜ਼ਿਆਂ ਤੇ ਲੈ ਗਿਆ, ਪਰ ਕੋਈ ਮਿਲਦਾ ਨਹੀਂ। ਜ਼ਿੰਦਗੀ ਬਸ ਖਾਲੀ ਹੈ, ਇੱਥੇ ਕੋਈ ਕਦੇ ਕਿਸੇ ਨੂੰ ਨਹੀਂ ਮਿਲਿਆ। ਹਾਂ, ਹਰ ਦਰਵਾਜ਼ੇ ਤੇ ਆਸ ਲੱਗੀ ਹੈ ਕਿ ਅੱਗੇ ਹੋਰ ਦਰਵਾਜ਼ੇ ਨੇ, ਪਰ ਅੰਤ 'ਚ ਖਾਲੀ ਹੀ ਰਹੇ। ਹੁਣ ਸਮਾਂ ਆ ਗਿਆ, ਤੁਸੀਂ ਵੀ ਸ਼ੀਸ਼ੇ ਦੇ ਸਾਹਮਣੇ ਖੜ੍ਹੇ ਹੋ ਕੇ ਦੇਖੋ, ਖੁਦ ਨੂੰ ਪਹਿਚਾਣੋ। ਜਿਸ ਨੇ ਆਪਣੇ ਆਪ ਨੂੰ ਪਹਿਚਾਨ ਲਿਆ ਉਹ ਸੰਸਾਰ ਤੋਂ ਫਿਰ ਕੁਝ ਵੀ ਨਹੀਂ ਮੰਗਦਾ, ਕਿਉਂਕਿ ਇੱਥੇ ਕੁਝ ਮੰਗਣ ਯੋਗ ਹੈ ਹੀ ਨਹੀਂ। ਜਿਸ ਨੇ ਆਪਣੇ ਆਪ ਨੂੰ ਪਹਿਚਾਨਿਆ ਉਸ ਨੂੰ ਸਭ ਮਿਲ ਜਾਂਦਾ ਹੈ, ਮੰਗਿਆ ਸੀ ਭਾਵੇਂ ਨਹੀਂ ਮੰਗਿਆ ਸੀ, ਤੇ ਜੋ ਮੰਗਦਾ ਹੀ ਚਲਾ ਜਾਂਦਾ ਹੈ ਉਸ ਨੂੰ ਕੁਝ ਵੀ ਨਹੀਂ ਮਿਲਦਾ। ਦੋਸਤੋ, ਤੁਹਾਨੂੰ ਸਾਡੀ ਅੱਜ ਦੀ ਕਹਾਣੀ ਕਿਵੇਂ ਲੱਗੀ, ਕਮੈਂਟ ਬਾਕਸ ਵਿੱਚ ਕਮੈਂਟ ਕਰਕੇ ਜ਼ਰੂਰ ਦੱਸਣਾ। ਧੰਨਵਾਦ।